ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਟੋਨੀ ਕਾਦੀਪੁਰੀ ਨਰਨੌਲ, ਨਰਨੌਲ ਜੋ ਕਿ ਹਰਿਆਣਾ ਜ਼ਿਲ੍ਹਾ ਦੇ ਵਿੱਚ ਪੈਂਦਾ ਜੀ, ਇੱਥੋਂ ਤੋਂ ਹੋਣ ਜਾ ਰਹੀ ਹੈ। ਇਸ ਵੀਰ ਦੇ ਕੋਲ ਪਹਿਲੇ ਸੂਏ ਝੋਟੀ ਸੇਲ ਹੈ ਜੀ। 14 kg ਦੁੱਧ ਬਿਲਕੁਲ ਤਿਆਰ ਹੈ ਤੇ 6 ਦਿਨਾਂ ਦੀ ਸੂਈ ਹੋਈ ਹੈ, ਸੇਲ ਕੀਤੀ ਹੋਈ ਹੈ ਵੀਰ ਨੇ। ਬਹੁਤ ਸੋਹਣੀ ਝੋਟੀ ਹੈ ਜੀ, ਪੂਰੇ ਹੈਵੀ weight ਦੀ ਹੈ, ਕੱਦ ਕਾਠ ਪੱਖੋਂ ਤੁਸੀਂ ਵੇਖ ਸਕਦੇ ਹੋ। 6 ਦਿਨਾਂ ਦੀ ਸੂਈ ਹੋਈ ਹੈ, ਪਹਿਲੇ ਸੂਏ ਆ ਤੇ 14 kg ਦੁੱਧ ਬਿਲਕੁਲ ਤਿਆਰ ਹੈ ਜੀ। ਵੀਰ ਦਾ ਨੰਬਰ ਮਾਲਕ ਦਾ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ ਹੈਗਾ, 7989943883। ਹਾਂਜੀ, 7989943883 ਇਸ ਵੀਰ ਦਾ ਨੰਬਰ ਹੈ। ਜੋ ਵੀਰ ਖਰੀਦਣਾ ਚਾਹੁੰਦਾ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ, ਮੁੱਲ ਤੈਅ ਕਰ ਸਕਦਾ। ਬਹੁਤ ਸੋਹਣੀ ਝੋਟੀ ਹੈ ਜੀ, 6 ਦਿਨਾਂ ਦੀ ਸੂਈ ਹੋਈ ਹੈ। ਬਾਕੀ ਮੁੱਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਵੀਰ ਨਾਲ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਚੈਨਲ ਨੂੰ, ਪੇਜ ਨੂੰ, ਇੰਸਟਾ ਆਈਡੀ, WhatsApp channel ਜਰੂਰ ਫੋਲੋ ਕਰਿਓ ਜੀ। ਧੰਨਵਾਦ।